ਕੀ ਨਾਮ ਹੈ, ਕੀ ਗੱਲ ਸੀ ਸਾਰੀ ਇਹ?
ਮੇਰਾ ਨਾਮ ਵਿੱਕੀ ਗਹਿਲੋਤ ਹੈ ਜੀ। ਮੈਂ ਉਹਦੇ ਨਾਲ ਹੀ ਤੋਪਖਾਨਾ ਮੋੜ ਰਹਿੰਦਾ ਜੀ। ਇਹਨਾਂ ਤੋਂ ਅਸੀਂ ਇੱਕ ਸਮਾਨ ਪਰਚੇਜ਼ ਕੀਤਾ ਸੀ, ਚਾਕਲੇਟ ਵਗੈਰਾ।
ਕਿ ਕਦੋਂ?
ਥੱਲੇ ਰੱਖ ਲਾ ਭਰਾਵਾ। ਅਸੀਂ ਕੀਤਾ ਸੀ ਸੰਡੇ ਨੂੰ। ਅਸੀਂ ਪਰਚੇਜ਼ ਕੀਤਾ ਸੀ ਸੰਡੇ ਨੂੰ ਜੀ। ਉਹ ਬਕਟ ਜੀ ਬਣੀ ਸੀ, ਬਕਟ ਵਿੱਚ ਚਾਕਲੇਟ ਵਗੈਰਾ, ਜੂਸ ਵਗੈਰਾ ਤੇ ਬੱਚਿਆਂ ਦੇ ਕੁਰਕੁਰੇ, ਚਿਪਸ ਵਗੈਰਾ ਸੀ। ਤੇ ਉਹ ਅਸੀਂ ਕਿਸੇ ਨੂੰ ਗਿਫਟ ਕਰਨਾ ਸੀ। ਸਾਡੇ ਸਮਧੀ ਸੀਗੇ, ਲੁਧਿਆਣੇ ਤੋਂ ਆਏ, ਉਰੇ ਮੈਰਿਜ ਤੇ ਆਏ ਸੀ।
ਮੈਂ ਤਾਂ ਆਪਣੀ
ਉਹਨਾਂ ਦੀ ਇੱਕ ਪੋਤੀ ਸੀਗੀ, ਅਸੀਂ ਪੋਤੀ ਨੂੰ ਗਿਫਟ ਕਰਤਾ ਸੀਗਾ ਸੋਮਵਾਰ ਨੂੰ। ਤੇ ਉਹ ਉਰੇ ਵਿਆਹ ਅਟੈਂਡ ਕਰਨ ਆਏ ਸੀ। ਉਹ ਵਿਆਹ ਅਟੈਂਡ ਕਰਕੇ ਬੱਚਾ ਲੁਧਿਆਣੇ ਤੋਂ ਆਇਆ ਸੀ।
ਬੱਚਾ ਬੱਚਾ ਕਿੱਥੋਂ ਆਇਆ ਸੀਗਾ ਇਹ? ਅੱਛਾ ਜੀ, ਕਿੰਨੇ ਸਾਲ ਦਾ?
ਇੱਕ ਡੇਢ ਸਾਲ ਦਾ, ਇੱਕ ਬਾਈ ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਪਰਚੇਜ਼ ਕਰ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ।
ਹੂੰ।
ਗਿਫਟ ਕਰਨ ਤੋਂ ਬਾਅਦ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ ਦੋ ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ ਦੇਖ ਲਈ ਕਿਆ ਕੁਛ ਹੈ।
ਗਿਫਟ ਕਿੰਨੇ ਲਏ ਤਾਂ ਗਿਫਟ ਪੈਕਿੰਗ ਕਿੰਨੀ ਸੀ?
ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀ।
ਕਿੰਨੀ ਪੈਕਿੰਗ ਸੀਗੀ ਉਹ?
ਉਹ ਤਿੰਨ ਸੌ ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਅ, ਘੰਟੇ ਦੋ ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਊਗਾ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਬੁੱਕ ਸ਼ਾਪ ਹੈ ਜੀ। ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ ਸਾਢੇ ਗਿਆਰਾਂ ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ ਲੈਟਰਿਨ ਦਾ, ਛੋਟੀ ਕੁੜੀ ਨੂੰ। ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ, ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ। ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ ਛੇ ਛੇ ਮਹੀਨੇ ਪੁਰਾਣੀ ਐਕਸਪਾਇਰੀ ਡੇਟਾ ਸੀ।
ਬੱਚੇ ਦਾ ਇਲਾਜ ਕਿੱਥੇ ਚੱਲ ਰਿਹਾ ਹੈ?
ਇਲਾਜ ਸੀ ਏ ਸੀਐਮਸੀ ਹਸਪੀਟਲ ਚੱਲ ਰਿਹਾ।
ਲੁਧਿਆਣਾ?
ਲੁਧਿਆਣਾ ਜੀ।
ਤੇ ਦੂਜਾ ਬੱਚਾ ਕਿੰਨੇ ਸਾਲ ਦਾ ਹੈ?
ਦੂਜਾ ਗੁੜੀਆ ਬਾਈ ਸਾਲ ਦੀ ਹੈ ਜੀ, ਉਹ ਠੀਕ ਹੈ। ਜਿਹੜੀ ਦੂਜੀ ਕੁ- ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਉਹਨੂੰ ਡਿਪਾਰਟਮੈਂਟ ਵੱਲੋਂ ਆਏ ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ। ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ ਐਕਸਪਾਇਰੀ ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ ਢਾਈ ਸੌ ਆਈਟਮਾਂ ਲੱਭੀਆਂ ਨੇ ਡਿਸਪਲੇ ਤੇ, ਬੱਚੇ ਦੇ ਜੂਸ, ਬੱਚੇ ਦਾ ਪਾਊਡਰ, ਉੱਧਰ ਦੇ ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਉਸ ਤੋਂ ਬਾਅਦ ਬਿਸਕਿਟ।
ਹੁਣ ਕੀ ਕਾਰਵਾਈ ਕਰ ਰਿਹਾ ਡਿਪਾਰਟਮੈਂਟ?
ਡਿਪਾਰਟਮੈਂਟ ਜਿਹੜੇ ਇਹਨਾਂ ਕੋਲ ਐਕਸਪਾਇਰੀ ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ। ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ
ਜਿਹੜਾ ਇੰਡੀਅਨ ਬੇਕਰੀ ਦਾ ਪਹਿਲਾ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ
ਦਸ ਦੁਕਾਨਾਂ ਛੱਡ ਗਿਆ ਜੀ, ਉਹ ਦਸ ਦੁਕਾਨਾਂ ਛੱਡ ਗਿਆ।
ਅੱਛਾ ਜੀ।
ਜੀ ਡਾਕਟਰ ਸਾਹਿਬ,
ਡਾਕਟਰ ਵਿਜੇ ਡਾਕਟਰ ਵਿਜੇ ਕੁਮਾਰ, ਡੀਐਚਓ patiala.
ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ, ਉਸ ਜਗ੍ਹਾ ਦਾ ਨਾਮ ਦੱਸੋ।
ਇਹ ਨ- ਅ, ਨਰੈਣ ਆਟਾ ਚੱਕੀ ਦੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ।
ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਂਟ?
ਸਾਨੂੰ ਪੁਲਿਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਬੱਚੀ ਬਿਮਾਰ ਹੋਈ ਹੈ, ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਆਏ ਸੀ।
ਤੇ ਤੁਸੀਂ ਤੇ ਉਹ ਕੀ ਚੀਜ਼ਾਂ ਬਰਮਾ ਬਰਾਮਦ ਕੀਤੀਆਂ ਗਈਆਂ?
ਇੱਥੇ ਕੁਝ ਸਾਡੇ ਕੋਲ ਕੁਝ ਆਈਟਮਾਂ, ਐਕਸਪਾਇਰੀ ਆਈਟਮਾਂ ਮਿਲੀਆਂ ਨੇ, ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀ ਕਰੋਗੇ ਇਹਨਾਂ ਦੇ?
ਇਹਦੇ ਸੈਂਪਲਿੰਗ ਤਾਂ ਅਸੀਂ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।